ਬਾਈ ਜੀ, ਨਾ ਸਾਡੀ ਪੈਨਸ਼ਨ ਵਧਾਈ ਆ ਇਹਨਾਂ ਨੇ ਕਹਿ ਕੇ, ਨਾ ਸਾਨੂੰ ਕੰਮ ਦਿੱਤਾ ਪੱਕਾ। ਮੁੜ ਕੇ ਹੁਣ ਸਾਡੀ ਗੱਲ ਨਹੀਂ ਸੁਣਦੇ ਜਮਾਂ ਹੀ ਸਾਡੀ, ਨਾ ਕਿ ਮੈਂਬਰ ਨਾ ਸਰਪੰਚ ਸਾਡੇ ਭਾ ਦਾ ਕੋਈ ਵੀ ਨਹੀਂ ਗਾ।
ਉਹ ਤਾਂ ਬੰਦ ਕਰਤੀ ਜਿਹੜੇ ਪੈਸਿਆਂ ਵਾਲੀ ਸੀਗੀ, ਹੁਣ ਤਾਂ ਫ੍ਰੀ ਵਾਲੀ, ਉਹਦੇ ਨਾਲ ਪੰਜ ਕਿਲੋ ਨਾਲ ਕੀ ਬਣਦਾ।
ਹੂੰ
ਤਾਂ ਸਾਡੇ ਘਰੇ ਕੁਛ ਵੀ ਨਹੀਂ, ਡੱਕਾ ਵੀ ਨਹੀਂ ਹੁੰਦਾ ਗਾ, ਜਾਣੀ ਤਾਂ ਕਿਸੇ ਟਾਈਮ ਭੁੱਖੇ ਪਏ ਰਹਿੰਦੇ ਅਸੀਂ, ਇੱਕ ਟਾਈਮ ਖਾਈਦੇ, ਇੱਕ ਟਾਈਮ ਭੁੱਖੇ ਹਾਂ ਅਸੀਂ।
ਨਸ਼ੇ ਪੱਤੇ ਵਾਲੇ ਘਰੇ ਕੁੱਟਮਾਰ ਕਰਦੇ ਲੈ ਕੇ ਜਾਂਦੇ ਪੈਸੇ ਢਿੱਲਾ।
ਹਾਂ,
ਵੀ ਮਨਰੇਗਾ ਦਾ ਕੰਮ ਹੈ ਪੂਰਾ ਸਾਲ ਲੋਕਾਂ ਨੂੰ ਦਿੱਤਾ ਜਾਵੇ। ਮਨਰੇਗਾ ਤਹਿਤ ਸੱਤ ਸੌ ਰੁਪਈਆ ਦਿਹਾੜੀ ਆ ਜਿਹੜੀ ਉਹ ਲਾਗੂ ਕਰਵਾਈ ਜਾਵੇ। ਚੋਣ ਗਰੰਟੀਆਂ ਕੀਤੀਆਂ ਗਈਆਂ ਸੀ ਲੋਕਾਂ ਦੇ ਨਾਲ, ਚਾਹੇ ਪੈਨਸ਼ਨਾਂ ਵਧਾਉਣ ਦਾ ਵਾਅਦਾ ਕੀਤਾ ਗਿਆ ਵਾਅਦਾ ਕੀਤਾ ਗਿਆ ਸੀ, ਗਰੰਟੀ ਕੀਤੀ ਗਈ ਸੀ। ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਗਰੰਟੀ ਕੀਤੀ ਸੀ ਕਿ ਜਿਹੜੀਆਂ ਔਰਤਾਂ ਹੈ ਉਹਨਾਂ ਨੂੰ ਹਜ਼ਾਰ ਰੁਪਈਏ ਮਹੀਨਾ ਦਿਆ ਕਰਾਂਗੇ।
ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਪਿਛਲੇ ਦਿਨੀ ਇਹ ਐਲਾਨ ਕੀਤਾ ਸੀਗਾ ਕਿ ਤੀਹ ਤੇ ਇਕੱਤੀ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਆ ਜਿਹੜਾ ਉਹ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ ਮਜ਼ਦੂਰ ਮੰਗਾਂ ਨੂੰ ਲੈ ਕੇ। ਤੇ ਕੱਲ ਤੀਹ ਤਰੀਕ ਨੂੰ ਵੀ ਪ੍ਰਦਰਸ਼ਨ ਕੀਤਾ ਗਿਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੇ ਇਕੱਤੀ ਤਰੀਕ ਨੂੰ ਵੀ ਆ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਵੱਲੋਂ ਮਜ਼ਦੂਰਾਂ ਨੂੰ ਇਕੱਤਰਿਤ ਕਰਕੇ ਜਿਹੜਾ ਡੀਸੀ ਦਫ਼ਤਰਾਂ ਦੇ ਵਿਖੇ ਆ ਜਿਹੜਾ ਉਹ ਪ੍ਰਦਰਸ਼ਨ ਕੀਤਾ ਗਿਆ। ਅੱਜ ਇਸ ਟਾਈਮ ਅਸੀਂ ਕਿਉਂਕਿ ਮੋਗਾ ਜ਼ਿਲ੍ਹਾ ਦੇ ਵਿੱਚ ਖੜੇ ਹੋਏ ਆ ਤੇ ਮੋਗੇ ਜ਼ਿਲ੍ਹੇ ਦੇ ਵਿੱਚ ਅੱਜ ਪ੍ਰੋਟੈਸਟ ਕੀਤਾ ਗਿਆ। ਆਪਾਂ ਜਾਣਾਂਗੇ ਕਿ ਮਜ਼ਦੂਰ ਕੀ ਕੀ ਮੰਗਾਂ ਲੈ ਕੇ ਆ ਜਿਹੜਾ ਉਹ ਡੀਸੀ ਦਫ਼ਤਰ ਦੀ ਪਹੁੰਚ ਕੀਤੀ ਹੈਗੀ। ਪਹਿਲਾਂ ਆਪਾਂ ਬੀਬੀਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕੀ ਮੰਗਾਂ ਨੂੰ ਲੈ ਕੇ ਆ ਬੀਬੀਆਂ ਪਹੁੰਚੀਆਂ ਹੈਗੀਆਂ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅੱਛਾ ਬੀਬੀ ਜੀ, ਇਹ ਦੱਸੋ ਕਿ ਕਿਹੜੀਆਂ-ਕਿਹੜੀਆਂ ਮੰਗਾਂ ਤੁਸੀਂ ਡੀਸੀ ਦਫ਼ਤਰ ਦੀ ਆ ਜਿਹੜਾ ਲੈ ਕੇ ਗਏ, ਪ੍ਰਦਰਸ਼ਨ ਕਿਸ ਕਰਕੇ ਕੀਤਾ ਹੈ?
ਬਾਈ ਜੀ, ਨਾ ਸਾਡੀ ਪੈਨਸ਼ਨ ਵਧਾਈ ਆ ਇਹਨਾਂ ਨੇ ਕਹਿ ਕੇ, ਨਾ ਸਾਨੂੰ ਕੰਮ ਦਿੱਤਾ ਪੱਕਾ।
ਹੂੰ
ਸਾਨੂੰ ਪਿਛਲਾ ਕੰਮ ਮਿਲਦਾ ਰਿਹਾ, ਹੁਣ ਸਾਨੂੰ ਕੰਮ ਕੋਈ ਨਹੀਂ, ਸਾਡੇ ਜਮਾ ਬੰਦ ਕੀਤਾ ਵਾ ਕੰਮ ਸਾਡਾ।
ਅੱਛਾ ਅੱਛਾ, ਨਰੇਗਾ ਦਾ ਕੰਮ ਨਹੀਂ ਆਉਂਦਾ ਤੁਹਾਡੇ?
ਹਾਂ ਹਾਂ, ਨਰੇਗਾ ਦਾ ਕੰਮ ਨਹੀਂ ਆਉਂਦਾ ਸਾਡਾ, ਸਾਡਾ ਤਾਂ ਬੰਦ ਹੀ ਕੀਤਾ।
ਹੂੰ
ਕਾਟ ਵੀ ਸਾਡੇ ਫੜ ਕੇ ਸਾਂਭੇ ਵੀ, ਪਤਾ ਨਹੀਂ ਸਾਨੂੰ ਕਿੱਥੇ ਰੱਖੇ ਕਿੱਥੇ ਨਹੀਂ ਰੱਖੇ।
ਅੱਛਾ, ਕਿ ਪਿੰਡ ਕਿਹੜਾ ਤੁਹਾਡਾ?
ਪਿੰਡ ਕਾਲੇ ਕੀ।
ਅੱਛਾ, ਕਿੰਨਾ ਚਿਰ ਹੋ ਗਿਆ ਵੀ ਤੁਹਾਡਾ ਕੰਮ ਆਇਆ ਨਹੀਂਗਾ?
ਸਾਨੂੰ ਜੀ ਕੰਮ ਹੁਣੇ ਹੀ ਸਾਡਾ ਬੰਦ ਹੋਇਆ ਵਾ ਸਾਡਾ।
ਨਹੀਂ, ਬਹੁਤ ਚਿਰ ਦਾ ਹੋਇਆ ਵਾ।
ਹਾਂ, ਜਾਂ ਸਾਲ ਕੀ ਹੋ ਗਿਆ ਜਾਂ ਸਾਲ ਛੇ ਮਹੀਨੇ ਇੰਨਾ ਕੁ ਬੰਦ ਹੋ ਗਿਆ ਉਦੋਂ ਤਾਂ। ਮੁੜ ਕੇ ਹੁਣ ਸਾਡੀ ਗੱਲ ਨਹੀਂ ਸੁਣਦੇ ਜਮਾਂ ਹੀ ਸਾਡੀ, ਨਾ ਕਿ ਮੈਂਬਰ ਨਾ ਸਰਪੰਚ ਸਾਡੇ ਭਾ ਦਾ ਕੋਈ ਵੀ ਨਹੀਂ ਗਾ।
ਅੱਛਾ ਬੀਬੀ, ਤੁਹਾਨੂੰ ਪਤਾ ਹੈਗਾ ਕਿ ਸੌ ਦਿਨਾਂ ਦੀ ਗਾਰੰਟੀ ਹੈਗੀ ਆ ਵੀ ਸੌ ਦਿਨ ਕੰਮ ਮਿਲਣਾ ਤਾਂ ਸਾਲ ਵਿੱਚ ਦੀ?
ਨਹੀਂ ਦਿੰਦੇ ਸੌ ਦਿਨ ਤਾਂ ਕਿ ਕਈ ਵਾਰ ਹਫ਼ਤੇ ਬਾਅਦ ਬਸ ਸਾਰੇ ਸਾਲ ਵਿੱਚ ਦੇ ਛੇ ਸੱਤ ਦਿਨ ਲਵਾਇਆ ਇੰਨਾ ਕਿਤੇ ਬੰਦ ਕਰ ਦਿੰਦੇ ਬਸ।
ਹੂੰ ਹੂੰ ਜੀ।
ਹਾਂ,
ਅੱਛਾ, ਇਹ ਦੱਸਿਓ ਕਿ ਇਸ ਟਾਈਮ ਕਣਕ ਕਿੰਨੀ ਆ ਰਹੀ, ਕਿਉਂਕਿ ਸਰਕਾਰ ਵੱਲੋਂ ਇਹ ਵੀ ਵਾਅਦਾ ਕੀਤਾ।
ਕਣਕ ਤਾਂ ਉਹੀ ਪ- ਪੰਜ ਕਿੱਲੋ ਹੀ ਆਉਂਦੀ ਹੈ ਮਹੀਨੇ ਦੀ ਇੱਕ ਜੀ ਦੀ, ਹੋਰ ਕੀ, ਉਹ ਵੀ ਤਿੰਨਾਂ ਤਿੰਨਾਂ ਮਹੀਨਿਆਂ ਤੋਂ ਆਉਂਦੀ ਹੈ।
ਹੂੰ ਅੱਛਾ, ਪਹਿਲਾਂ ਕਿੰਨੀ ਆਉਂਦੀ ਸੀਗੀ?
ਪਹਿਲਾਂ ਉਹ ਦੂਜੀ ਦੋ ਜਿਹੜੇ ਦੋ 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 ਰੁਪਈਏ ਵਾਲੀ ਉਹ ਵੀ ਮਿਲਦੀ ਸੀ, ਹੁਣ ਫ੍ਰੀ ਵਾਲੀ ਇਕੱਲੀ ਮਿਲਦੀ ਹੈ। ਹਾਂ ਹਾਂ,
ਅੱਛਾ ਅੱਛਾ, ਤੁਹਾ ਤੁਸੀਂ ਇਹ ਨਹੀਂ ਚਾਹੁੰਦੇ ਕਿ ਜੋ ਪਹਿਲਾਂ ਮਿਲਦੀ ਸੀ ਉਹ ਨਹੀਂ ਮਿਲਦੀ?
ਆਹੋ ਵੀ ਉਹੀ ਮਿਲੇ ਸਾਨੂੰ, ਉਹ ਵੀ ਮਿਲੇ ਸਾਨੂੰ।
ਹੂੰ
ਉਹ ਤਾਂ ਬੰਦ ਕਰਤੀ ਜਿਹੜੇ ਪੈਸਿਆਂ ਵਾਲੀ ਸੀਗੀ, ਹੁਣ ਤਾਂ ਫ੍ਰੀ ਵਾਲੀ, ਉਹਦੇ ਨਾਲ ਪੰਜ ਕਿੱਲੋ ਨਾਲ ਕੀ ਬਣਦਾ।
ਅੱਛਾ ਹੂੰ
ਹਾਂ,
ਜੀ।
ਅੱਛਾ, ਭਗਵੰਤ ਮਾਨ ਵੱਲੋਂ ਤੇ ਇਹ ਕਿਹਾ ਸੀ ਵੀ ਮੈਂ ਕੰਮੀਆਂ ਦਾ ਪੁੱਤ ਹੈਗਾ, ਵੀ ਮਗਦਾ ਰਹੀ ਵੀ ਕੰਮੀਆਂ, ਮਗਦਾ ਰਹੀ ਵੀ ਸੂਰਜਾ ਕੰਮੀਆਂ ਦੇ ਵਿਹੜੇ, ਵੀ ਮਜ਼ਦੂਰਾਂ ਦੇ ਵਿਹੜੇ ਅਸੀਂ ਮਗਨ ਲਾ ਦਾਂਗੇ। ਬਦਲਾਅ ਵਾਲੀ ਸਰਕਾਰ ਕਿਵੇਂ ਲੱਗੀ?
ਹਾਂ, ਉਹ ਦਿਸੀ ਜਾਂਦੀ ਤਾਂ ਹੁਣ ਤਾਂ ਜਮਾਂ ਹੀ ਉਦੋਂ ਭੱਠਾ ਬਾਦਾ ਸਾਡਾ।
ਹਾਂਜੀ, ਉਹਨੇ ਸਾਨੂੰ ਐਂ ਕਿਹਾ ਸੀਗਾ ਵੀ ਇੱਕ ਮੌਕਾ ਦਿਓ,
ਹਾਂ,
ਹੂੰ ਹੂੰ
ਵੀ ਇੱਕ ਮੌਕਾ ਦੇ ਦਿਓ। ਅਸੀਂ ਮੌਕਾ ਦੇਤਾ ਤੇ ਹੁਣ ਸਾਡੇ ਬਾਰੇ ਕੁਛ ਨਹੀਂ ਸੋਚਿਆ ਉਹਨੇ।
ਅੱਛਾ।
ਹਾਂ, ਬਸ ਹੁਣ ਸਾਡੇ ਬਾਰੇ ਕੁਛ ਨਹੀਂ ਸੋਚਿਆ, ਕਹਿੰਦੇ ਸੀ ਇੱਕ ਮੌਕਾ ਦੇ ਦਿਓ।
ਉਹਦੇ ਨਜ਼ਰ ਐ ਨਹੀਂ।
ਹੂੰ
ਅਸੀਂ ਮੌਕਾ ਦੇਤਾ ਤੇ ਫਿਰ ਸਾਡੇ ਮਾਰੀ ਹੁਣ ਸਾਨੂੰ ਦੱਸੇ ਕੋਈ ਸਿਰਾ ਵੀ ਲਾਵੇ ਸਾਡਾ।
ਜੀ।
ਕੋਈ ਸਿਰਾ ਨਹੀਂ ਸਾਡਾ, ਹਾਲ ਨਹੀਂ ਕੋਈ ਸਾਡਾ।
ਲੈ ਜਵਾਕ ਗੱਭਰੂ ਮਰੀ ਜਾਂਦੇ, ਚਿੱਟਾ ਵੀ ਬੰਦ ਕਰਾਵੇ।
ਕਿਸੇ ਦੇ ਘਰੇ ਆਟਾ ਨਹੀਂ, ਕਿਸੇ ਦੇ ਘਰੇ ਚਾਹ ਨਹੀਂ, ਖੰਡ ਨਹੀਂ।
ਜੀ
ਮੈਂ ਤਾਂ ਸਾਡੇ ਘਰੇ ਕੁਛ ਵੀ ਨਹੀਂ, ਡੱਕਾ ਵੀ ਨਹੀਂ ਹੁੰਦਾ ਗਾ, ਜਾਣੀ ਕਿਸੇ ਟਾਈਮ ਭੁੱਖੇ ਪਏ ਰਹਿੰਦੇ ਅਸੀਂ।
ਜੀ
ਨਸ਼ੇ ਪੱਤੇ ਵਾਲੇ ਘਰੇ ਕੁੱਟ ਮਾਰ ਕਰਦੇ ਲੈ ਕੇ ਜਾਂਦੇ ਪੈਸੇ
ਇੱਕ ਟਾਈਮ ਖਾਈਦੇ, ਇੱਕ ਟਾਈਮ ਭੁੱਖੇ ਹਾਂ ਅਸੀਂ।
ਜੀ।
ਧੇਲਾ।
ਹਾਂ।
ਹਾਂਜੀ, ਤੁਸੀਂ ਕੀ ਕਹਿ ਰਹੇ ਸੀ?
ਅਸੀਂ ਕਹਿੰਦੇ ਆ ਵੀ ਚਿੱਟਾ ਬੰਦ ਕਰਾਓ।
ਜੀ।
ਹਾਂ, ਤੇ ਜਵਾਕ ਸਾਡੇ ਤਾਂ ਗੱਭਰੂ ਆ ਵਿਚਾਰੇ। ਕੱਲ ਸਾਡਾ ਮੁੰਡਾ, ਮੇਰਾ ਤਾਂ ਪੋਤਾ ਮਾਰ ਹੀ ਗਿਆ ਸੀ।
ਅੱਛਾ,
ਹਾਂ, ਸਾਡਾ ਤਾਂ ਹਾਂ ਕਾਲਾ ਕਾਲੇ ਕੀ।
ਕਿਹੜਾ ਕਿਹੜਾ ਪਿੰਡ ਆ ਮਾਤਾ? ਅੱਛਾ ਜੀ।
ਹਾਂ।
ਅੱਛਾ, ਸਾਡੇ ਨਾਲ ਇਸ ਜਥੇਬੰਦੀ ਤੋਂ ਆਗੂ ਵੀ ਮੌਜੂਦ ਨੇ। ਪ੍ਰਧਾਨ ਜੀ, ਕਿਹੜੀਆਂ-ਕਿਹੜੀਆਂ ਮੁੱਖ ਮੰਗਾਂ ਹੈਗੀਆਂ? ਬੀਬੀਆਂ ਨੇ ਤਾਂ ਉਹਨਾਂ ਨੂੰ ਇਹ ਹੁੰਦਾ ਹੈਗਾ ਕਿ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਆਈ, ਜੋ ਕੁਝ ਤੁਸੀਂ ਦੱਸਿਆ ਹੈਗਾ, ਇਸ ਤੋਂ ਬਿਨਾਂ ਕਿਹੜੀਆਂ-ਕਿਹੜੀਆਂ ਮੁੱਖ ਤੌਰ ਦੇ ਉੱਤੇ ਨਰੇਗਾ ਦੀ ਮੰਗ ਸੀਗੀ, ਹੋਰ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ?
ਅੱਜ ਡੀਸੀ ਦਫ਼ਤਰ ਮੋਗਾ ਮੂਹਰੇ ਜਿਹੜਾ ਧਰਨਾ ਦਿੱਤਾ ਗਿਆ ਸੀ, ਧਰਨੇ ਦੌਰਾਨ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਮਹਿੰਗਾਈ ਨੂੰ ਧਿਆਨ 'ਚ ਰੱਖਦਿਆਂ, ਕਿਉਂਕਿ ਮਹਿੰਗਾਈ ਹੁਣ ਹਰ ਇੱਕ ਚੀਜ਼ ਦੀ ਅੰਬਰਾਂ ਛੂਹ ਰਹੀ ਆ, ਲੋਕਾਂ ਦਾ ਲੂਣ, ਤੇਲ, ਮਿਰਚ, ਮਸਾਲੇ ਜਾਣੀ ਬਹੁਤ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ।
ਹੂੰ
ਇਸ ਕਰਕੇ ਅਸੀਂ ਮੰਗ ਕਰ ਰਹੇ ਹਾਂ ਜਥੇਬੰਦੀ ਵੱਲੋਂ ਵੀ ਜਨਤਕ ਵੰਡ ਪ੍ਰਣਾਲੀ ਦੇ ਤਹਿਤ ਸਾਰੇ ਤਰ੍ਹਾਂ ਦਾ ਜਿਹੜਾ ਰਾਸ਼ਨ ਹੈ, ਨਿੱਤ ਵਰਤੋਂ ਦੀਆਂ ਚੀਜ਼ਾਂ ਹੈ, ਉਹ ਲੋਕਾਂ ਨੂੰ ਡਿਪੂਆਂ ਰਾਹੀਂ ਮੁਹੱਈਆ ਕੀਤੀਆਂ ਜਾਣ। ਜਿਹੜੇ ਰਹਿੰਦੇ ਪਰਿਵਾਰਾਂ ਦੇ ਕਾਰਡ ਹੈ ਉਹ ਬਣਾਏ ਜਾਣ ਤੇ ਜਿਨ੍ਹਾਂ ਦੇ ਨਾਂ ਪੈਣ ਵਾਲੇ ਆ ਉਹ ਨਾਂ ਪਾਏ ਜਾਣ। ਇਸੇ ਤਰ੍ਹਾਂ ਅਸੀਂ ਮੰਗ ਕਰਦੇ ਹਾਂ ਵੀ ਮਨਰੇਗਾ ਦਾ ਕੰਮ ਹੈ ਪੂਰਾ ਸਾਲ ਲੋਕਾਂ ਨੂੰ ਦਿੱਤਾ ਜਾਵੇ। ਮਨਰੇਗਾ ਤਹਿਤ ਸੱਤ ਸੌ ਰੁਪਈਆ ਦਿਹਾੜੀ ਆ ਜਿਹੜੀ ਉਹ ਲਾਗੂ ਕਰਵਾਈ ਜਾਵੇ। ਮਨਰੇਗਾ ਦੇ ਵਿੱਚ ਜਿਹੜੀ ਹਾਜ਼ਰੀ ਲਾਉਣ ਦੀ ਵੀ ਇੱਕ ਥਾਂ ਲੋ ਲੋਕੇਸ਼ਨ ਹੈਗੀ ਆ, ਉੱਥੇ ਜਾ ਕੇ ਸ਼ਾਮ ਨੂੰ ਜਿਹੜੀ ਹਾਜ਼ਰੀ ਲੱਗਦੀ ਹੈ, ਇਹਦੇ ਕਰਕੇ ਲੋਕ ਖੱਜਲ ਖੁਆਰ ਹੁੰਦੇ ਆ, ਉਹਨੂੰ ਜਾਣੀ ਬੰਦ ਕਰਨਾ ਚਾਹੀਦਾ। ਇਸੇ ਤਰ੍ਹਾਂ ਅਸੀਂ ਮੰਗ ਕਰਦੇ ਹਾਂ ਸੁਸਾਇਟੀਆਂ ਦੇ ਵਿੱਚ ਬੇਜ਼ਮੀਨੇ ਮਜ਼ਦੂਰਾਂ ਨੂੰ ਹੁਣ ਤੱਕ ਜਾਣੀ ਉਹ ਦੇਣ ਲੈਣਾ ਬੰਦ ਕੀਤਾ। ਸੁਸਾਇਟੀਆਂ ਦੇ ਮੈਂਬਰ ਬਣਾ ਕੇ ਉਹਨਾਂ ਦਾ ਜਿਹੜਾ ਸਰਕਾਰ ਮੰਨੀ ਸੀ ਸਾਰੀਆਂ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨਾਲ ਕਿ ਉਹਨਾਂ ਨੂੰ ਘੱਟੋ ਘੱਟ ਲੱਖ ਰੁਪਈਆ ਦੇਵਾਂਗੇ, ਪਰ ਉਹ ਸੁਸਾਇਟੀਆਂ 'ਚ ਨਾ ਮੈਂਬਰ ਬਣਾਇਆ ਜਾ ਰਿਹਾ, ਨਾ ਉਹਨਾਂ ਨੂੰ ਜਿਹੜੇ ਉਹ ਕਰਜ਼ੇ ਦੇਣੇ ਸ਼ੁਰੂ ਕੀਤੇ ਆ। ਇਸੇ ਤਰ੍ਹਾਂ ਅਸੀਂ ਮੰਗ ਕਰਦੇ ਹਾਂ ਸੁਸਾਇਟੀਆਂ ਜਿਹੜੇ ਮਾਈਕਰੋ ਫਾਈਨਾਂਸ ਕੰਪਨੀਆਂ, ਜਿਹੜੇ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਕਰਜ਼ੇ ਆ, ਉਹਨਾਂ ਨੂੰ ਸਰਕਾਰ ਚਾਰ ਪਰਸੈਂਟ ਵਿਆਜ ਤੇ ਦਿੰਦੀ ਆ ਤੇ ਲੋਕਾਂ ਨੂੰ ਸੱਠ ਪਰਸੈਂਟ ਵਿਆਜ ਆ ਜਿਹੜਾ ਉਹਦਾ ਭਰਨਾ ਪੈਂਦਾ। ਉਹਦੇ 'ਚ ਬਹੁਤ ਸਾਰੇ ਲੋਕਾਂ ਦਾ ਜਿਹੜੇ ਸਮਾਨ ਚੱਕ ਲਿਆ ਜਾਂਦਾ, ਲੋਕਾਂ ਨੂੰ ਜਿਹੜਾ ਖੱਜਲ ਖੁਆਰ ਕੀਤਾ ਜਾਂਦਾ। ਇਸ ਕਰਕੇ ਵੀ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਬੈਂਕਾਂ ਦੇ ਰਾਹੀਂ ਮਜ਼ਦੂਰਾਂ ਨੂੰ ਘੱਟ ਰੇਟਾਂ ਤੇ ਸਸਤਾ ਕਰਜ਼ਾ ਜਿਹੜਾ ਉਹ ਮੁਹੱਈਆ ਕਰਵਾਵੇ ਤੇ ਮਜ਼ਦੂਰਾਂ ਕਿਸਾਨਾਂ ਸਿਰ ਚੜਿਆ ਹੋਇਆ ਜਿਹੜਾ ਸਾਰਾ ਕਰਜ਼ਾ ਪਹਿਲਾਂ ਉਹਨੂੰ ਖਤਮ ਕੀਤਾ ਜਾਵੇ। ਇਸੇ ਤਰ੍ਹਾਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਮਾਲਕੀ ਹੱਕ ਹੈ, ਜਿਵੇਂ ਬਹੁਤ ਸਾਰੇ ਮਜ਼ਦੂਰ ਹੈ ਸਾਂਝੀਆਂ ਥਾਵਾਂ ਜਾਂ ਬਹੁਤ ਸਾਰੇ ਜਿਨ੍ਹਾਂ ਦੇ ਨਾਮਾਂ ਤੇ ਅੱਜ ਤੱਕ ਕੋਈ ਰਜਿਸਟਰੀ ਨਹੀਂ, ਇੰਤਕਾਲ ਨਹੀਂ, ਉਹਨਾਂ ਦੇ ਨਾਂ ਜਿਹੜੇ ਉਹ ਮਾਲਕੀ ਹੱਕ ਹੈ ਉਹਨਾਂ ਨੂੰ ਦਿੱਤੇ ਜਾਣ। ਜਿਵੇਂ ਆਪਾਂ ਦੇਖਿਆ ਵੀ ਜਿਉਂਦ ਵਰਗੇ ਪਿੰਡ ਹੈ ਜਿਹੜੇ, ਉਹਨਾਂ ਦੇ ਥਾਵਾਂ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਅਜੇ ਤੱਕ ਕੋਈ ਮਾਲਕੀ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਮਜ਼ਦੂਰਾਂ ਦੇ ਘਰਾਂ ਦੀ ਕੋਈ ਅਜੇ ਤੱਕ ਮਾਲਕੀ ਨਹੀਂ ਦਿੱਤੀ ਗਈ, ਜਿਹਦੇ ਕਰਕੇ ਸਰਕਾਰ ਹੁਣ ਉਹਨਾਂ ਵੱਡੇ ਲੋਕਾਂ ਦੇ ਹੱਕ 'ਚ ਖੜੀ ਆ, ਕਾਰਪੋਰੇਟ ਘਰਾਣਿਆਂ ਦੇ ਜਾਂ ਵੱਡੇ ਜਿਹੜੇ ਸਰਦਾਰ ਹੈ, ਜ਼ਗੀਰਦਾਰ ਹੈ, ਜੈਲਦਾਰ ਹੈ, ਉਹਨਾਂ ਦੇ ਹੱਕਾਂ 'ਚ ਜਿਹੜੀ ਭੁਗਤ ਰਹੀ ਆ, ਜਿਹਦੇ ਕਰਕੇ ਅਸੀਂ ਇਹਦੀ ਸਖਤ ਨਿਖੇਧੀ ਵੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਜਿਹੜੇ ਚੋਣ ਗਰੰਟੀਆਂ ਕੀਤੀਆਂ ਗਈਆਂ ਸੀ ਲੋਕਾਂ ਦੇ ਨਾਲ, ਚਾਹੇ ਪੈਨਸ਼ਨਾਂ ਵਧਾਉਣ ਦਾ ਵਾਅਦਾ ਕੀਤਾ ਗਿਆ ਵਾਅਦਾ ਕੀਤਾ ਗਿਆ ਸੀ, ਗਰੰਟੀ ਕੀਤੀ ਗਈ ਸੀ, ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਗਰੰਟੀ ਕੀਤੀ ਸੀ ਕਿ ਜਿਹੜੀਆਂ ਔਰਤਾਂ ਹੈ ਉਹਨਾਂ ਨੂੰ ਹਜ਼ਾਰ ਰੁਪਈਏ ਮਹੀਨਾ ਦਿਆ ਕਰਾਂਗੇ। ਇਸ ਕਰਕੇ ਇਹ ਗਰੰਟੀਆਂ ਵੀ ਲਾਗੂ ਨਹੀਂ ਕੀਤੀਆਂ ਗਈਆਂ, ਜਿਹਦੇ ਕਰਕੇ ਅਸੀਂ ਸਮਝਦੇ ਹਾਂ ਵੀ ਸਰਕਾਰ ਬੁਰੀ ਤਰ੍ਹਾਂ ਨਾਕਾਮ ਹੋਈ ਆ, ਭਾਵੇਂ ਹਰ ਫਰੰਟ ਦੇ ਉੱਤੇ ਆ, ਹਰ ਤਬਕੇ ਦੇ ਨਾਲ ਆ, ਪਰ ਖਾਸ ਕਰਕੇ ਜਿਹੜੇ ਮਜ਼ਦੂਰ ਵਰਗ ਹੈ, ਮਜ਼ਦੂਰ ਵਰਗ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਮਜ਼ਦੂਰਾਂ ਦੀਆਂ, ਇਹਨਾਂ ਵੱਲੋਂ ਸਾਂਝਾ ਮੋਰਚਾ ਬਣਾ ਕੇ ਲੜਾਈ ਲੜੀ ਗਈ ਆ। ਸਰਕਾਰ ਨੇ ਨੌ ਵਾਰ ਮੀਟਿੰਗਾਂ ਰੱਖ ਕੇ ਇੱਕ ਵੀ ਮੀਟਿੰਗ 'ਚ ਨਾ ਪੰਜਾਬ ਦਾ ਮੁੱਖ ਮੰਤਰੀ, ਨਾ ਕੋਈ ਇਹਦੇ ਜਿਹੜੇ ਵੀ ਹੋਰ ਜਿਹੜੇ ਮੰਤਰੀ ਆ ਉਹ ਮੀਟਿੰਗਾਂ 'ਚ ਸ਼ਾਮਲ ਹੋਏ ਆ। ਮੀਟਿੰਗਾਂ ਜਾਣੀ ਕੀਤੀਆਂ ਨਹੀਂ ਗਈਆਂ। ਇਹ ਅਸੀਂ ਕਹਿ ਸਕਦੇ ਹਾਂ ਵੀ ਹਜੇ ਦੂਜੀਆਂ ਸਰਕਾਰਾਂ ਭਾਵੇਂ ਦਿੰਦੀਆਂ ਕੁਛ ਨਹੀਂ ਸੀ, ਪਰ ਗੱਲ ਤਾਂ ਸੁਣ ਲੈਂਦੀਆਂ ਸੀ। ਇਹ ਜਿਹੜਾ ਇਹ ਕਹਿੰਦਾ ਸੀ ਵੀ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਸਗੋਂ ਕਮੀਆਂ ਨੂੰ ਖਾਸ ਕਰਕੇ ਇਹਨੇ ਬਹੁਤ ਪਛਾੜ ਦਿੱਤੀ ਆ। ਅੱਜ ਹਰ ਪੱਖੋਂ ਚਾਹੇ ਮਹਿੰਗਾਈ ਆ, ਨਸ਼ੇ ਆ, ਬੇਰੁਜ਼ਗਾਰੀ ਆ, ਜਾਣੀ ਵੱਡੀ ਪੱਧਰ ਤੇ ਜਿਹੜੀ ਲੋਕਾਂ ਨੂੰ ਮਾਰ ਪੈ ਰਹੀ ਆ, ਪਰ ਖਾਸ ਕਰਕੇ ਮਜ਼ਦੂਰ ਵਰਗ ਦਾ ਕੋਈ ਧਿਆਨ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤਾ ਜਾ ਰਿਹਾ।
ਜੀ ਪ੍ਰਧਾਨ ਜੀ, ਤੁਸੀਂ ਜਿਉਂਦ ਪਿੰਡ ਦੀ ਗੱਲ ਕੀਤੀ। ਜਿਉਂਦ ਪਿੰਡ ਦੇ ਵਿੱਚ ਹਜ਼ਾਰਾਂ ਏਕੜ ਪੈਲੀ ਹੈ ਜਿਹੜੀ ਉਹ ਅ, ਕਿਸਾਨਾਂ ਦੇ ਨਾਂ ਭਾਵੇਂ ਨਹੀਂ ਬੋਲਦੀ ਗੀ, ਪਰ ਫਿਰ ਵੀ ਉੱਥੇ ਇਹ ਸੀਗਾ ਕਿ ਉੱਥੇ ਖੇਤੀ ਕਰ ਰਹੀ। ਸਰਕਾਰ ਦਾ ਇਹ ਕਹਿਣਾ ਹੈਗਾ ਕਿ ਉਹ ਜ਼ਮੀਨ ਆ ਜਿਹੜੀ ਉਹ ਕਿਸਾਨਾਂ ਦੇ ਨਾਂ ਨਹੀਂ ਬੋਲਦੀ ਗੀ, ਉਹ ਸਰਕਾਰੀ ਹੈਗੀ ਆ। ਦੂਜੇ ਪਾਸੇ ਇਹ ਡਿਮਾਂਡ ਕੀਤੀ ਜਾਂਦੀ ਹੈਗੀ ਕਿ ਆਪਾਂ ਕਹਿੰਦੇ ਹੈਗੇ ਆ ਕਿ ਤੁਹਾਡੀ ਜਥੇਬੰਦੀ ਵੱਲੋਂ ਵੀ ਇਹ ਡਿਮਾਂਡ ਆ, ਹੋਰਨਾਂ ਮਜ਼ਦੂਰ ਜਥੇਬੰਦੀਆਂ ਵੱਲੋਂ ਵੀ ਡਿਮਾਂਡ ਆ ਕਿ ਸਤਾਰਾਂ ਏਕੜ ਵਾਲਾ ਲੈਂਡ ਸੀਲਿੰਗ ਐਕਟ ਆ ਜਿਹੜਾ ਉਹ ਲਾਗੂ ਨਹੀਂ ਹੋਣ ਦੇਵਾਂਗੇ। ਕੀ ਜਿਹੜੀਆਂ ਜਥੇਬੰਦੀਆਂ ਉੱਥੇ ਸਟਰਗਲ ਲੜ ਰਹੀਆਂ ਹੈਗੀਆਂ, ਉਹ ਜਥੇਬੰਦੀਆਂ ਇਹ ਡਿਮਾਂਡ ਚੱਕਣਗੀਆਂ, ਨਾਲ ਰਲ ਕੇ ਮਜ਼ਦੂਰ ਇਹ ਡਿਮਾਂਡ ਚੱਕਣਗੇ, ਮਜ਼ਦੂਰ ਜਥੇਬੰਦੀਆਂ, ਕਿ ਸਤਾਰਾਂ ਏਕੜ ਵਾਲਾ ਕਾਨੂੰਨ ਆ ਜਿਹੜਾ ਪਹਿਲਾਂ ਵੀ ਉੱਥੇ ਵੀ ਲਾਗੂ ਹੋਣਾ ਚਾਹੀਦਾ, ਜਾਂ ਜੋ ਉੱਥੇ ਜ਼ਮੀਨ ਪਈ ਹੈਗੀ ਆ ਜਿਹੜੀ ਕਿਸੇ ਦਾ ਨਾਮ ਨਹੀਂ ਬੋਲਦੀ ਗੀ, ਉੱਥੇ ਬਰਾਬਰ ਵੰਡ ਹੋਣੀ ਚਾਹੀਦੀ ਹੈ ਜੇਕਰ ਉਹ ਸਰਕਾਰੀ ਹੈਗੀ? ਕੀ ਇਹ ਡਿਮਾਂਡ ਚੱਕੋਗੇ?
ਬਿਲਕੁਲ, ਇਹ ਸਾਰੀਆਂ ਜਥੇਬੰਦੀਆਂ ਨੂੰ ਮੰਗ ਕਰਨੀ ਚਾਹੀਦੀ ਹੈ ਇਕੱਠੀਆਂ ਹੋ ਕੇ ਵੀ ਜਿਵੇਂ ਉਹ ਹੁਣ ਤੱਕ ਮਜ਼ਾਰੇ ਸੀ, ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜੇ ਗਰੀਬ ਮਜ਼ਦੂਰ ਮਜ਼ਾਰੇ ਵੀ ਸੀਗੇ, ਉਹ ਮਜ਼ਾਰਿਆਂ ਦੇ ਕੋਲੋਂ ਹੌਲੀ ਹੌਲੀ ਜਿਹੜੀਆਂ ਉਹ ਜ਼ਮੀਨਾਂ ਗਈਆਂ, ਜਿਹਦੇ ਕਰਕੇ ਵੀ ਜੇ ਇਹ ਪੱਕੇ ਤੌਰ ਦੇ ਉੱਤੇ ਉਦੋਂ ਸਤਾਰਾਂ ਏਕੜ ਵਾਲੀ ਵੰਡ ਹੈ ਜਿਹੜੀ ਉਹ ਕੀਤੀ ਹੁੰਦੀ ਤਾਂ ਨਾ ਮਜ਼ਦੂਰਾਂ ਤੋਂ ਜ਼ਮੀਨਾਂ ਖੁੱਸ ਸਕਦੀਆਂ ਸੀ, ਨਾ ਹੁਣ ਜਿਹੜੀਆਂ ਕਿਸਾਨਾਂ ਤੋਂ ਖੁੱਸ ਰਹੀਆਂ ਉਹ ਖੁੱਸ ਸਕਦੀਆਂ ਸੀ। ਇਸ ਕਰਕੇ ਇਹ ਮੰਗ ਬਹੁਤ ਜ਼ੋਰ ਨਾਲ ਉੱਭਰਨੀ ਚਾਹੀਦੀ ਆ, ਤਾਂ ਹੀ ਉਹ ਕਿਸਾਨ ਆ ਜਿਹੜੇ ਜਿਨ੍ਹਾਂ ਤੋਂ ਜ਼ਮੀਨਾਂ ਖੁੱਸ ਰਹੀਆਂ ਉਹ ਮਾਲਕ ਬਣ ਸਕਦੇ ਆ, ਤਾਂ ਹੀ ਜਿਹੜੇ ਬੇਜ਼ਮੀਨੇ ਲੋਕ ਆ, ਜੇ ਸਾਢੇ ਸਾਢੇ ਸਤਾਰਾਂ ਕਿੱਲਿਆਂ ਵਾਲੀ ਮੰਗ ਹੈ ਇਹ ਪੁਰਜ਼ੋਰ ਉੱਠਦੀ ਆ, ਤਾਂ ਹੀ ਜਾਣੀ ਲੋਕਾਂ ਨੂੰ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਬਣਾਇਆ ਜਾ ਸਕਦਾ ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਖੁੱਸ ਰਹੀਆਂ ਜ਼ਮੀਨਾਂ ਜਾਂ ਘਰ ਹੈ ਇਹਨਾਂ ਨੂੰ ਬਚਾਇਆ ਜਾ ਸਕਦਾ ਹੈ।
ਜੀ। ਅੱਛਾ, ਸਰਕਾਰ ਕਹਿ ਰਹੀ ਹੈਗੀ ਆ ਕਿ ਦੋ ਸੌ ਕਿੱਲਾ ਜਿਹੜਾ ਉਸ ਦੇ ਵਿੱਚੋਂ ਦਲਿਤ ਭਾਈਚਾਰੇ ਨੂੰ ਆ ਜਿਹੜਾ ਉਹ ਦਿੱਤਾ ਜਾਊਗਾ। ਜੇਕਰ ਦੇਖੀਏ ਤਾਂ ਜਿਉਂਦ ਪਿੰਡ ਦੇ ਵਿੱਚ ਵੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਜੋ ਕਿਸਾਨੀ ਹੈਗੀ ਆ ਉੱਥੇ ਉਹ ਜ਼ਿਆਦਾਤਰ ਜਨਰਲ ਭਾਈਚਾਰਾ ਹੈਗਾ ਤੇ ਜਾਂ ਓ ਬੀ ਸੀ ਭਾਈਚਾਰਾ ਹੈਗਾ। ਦਲਿਤ ਸਮਾਜ ਦੇ ਸਮਾਜ ਨੂੰ ਤੁਹਾਨੂੰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਉਹਨੂੰ ਇਕੱਤਰਿਤ ਕਰਕੇ ਇਸ ਲੜਾਈ ਵੱਲ ਵੀ ਸੇਧਿਤ ਕਰਨਾ ਚਾਹੀਦਾ?
ਦੇਖੋ, ਅਸੀਂ ਸਮਝਦੇ ਵੀ ਜਿਹੜੇ ਹੁਣ ਤੱਕ ਮਜ਼ਾਰੇ, ਚਾਹੇ ਉਹ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧਿਤ ਹੈ, ਉਹ ਮਜ਼ਾਰੇ ਆ, ਚਾਹੇ ਉਹ ਕਿਸਾਨ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ, ਚਾਹੇ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦੇ ਆ, ਅਸੀਂ ਕਹਿੰਦੇ ਵੀ ਜਿਹੜੇ ਵੀ ਮਜ਼ਾਰੇ ਹੁਣ ਤੱਕ ਉੱਥੇ ਜਾਣੀ ਆਬਾਦ ਜ਼ਮੀਨਾਂ ਨੂੰ ਆਬਾਦ ਕਰਨ 'ਚ ਆਪਦਾ ਜਿਨ੍ਹਾਂ ਨੇ ਖੂਨ ਡੋਲਿਆ, ਪਸੀਨਾ ਡੋਲਿਆ, ਉਹਨਾਂ ਨੂੰ ਉਹਦੇ ਮਾਲਕੀ ਹੱਕ ਹੈ ਜਿਹੜੇ ਉਹ ਮਿਲਣੇ ਚਾਹੀਦੇ ਆ। ਤੇ ਇਹ ਲੜਾਈ ਸਾਰਿਆਂ ਨੂੰ ਜਿੱਥੇ ਉੱਥੇ ਰਲ ਕੇ ਲੜਨੀ ਚਾਹੀਦੀ ਆ, ਸਾਰੇ ਜਾਣੀ ਮਾਲਕੀ ਹੱਕਾਂ ਦੀ ਲੜਾਈ ਤੇ ਨਾਲ ਸਾਢੇ ਸਤਾਰਾਂ ਕਿੱਲੇ ਜ਼ਮੀਨੀ ਵੰਡ ਦੀ ਲੜਾਈ ਜਿਹੜੀ ਇਹ ਸਾਰੀਆਂ ਜਥੇਬੰਦੀਆਂ ਨੂੰ ਰਲ ਕੇ ਹੀ ਲੜਨੀ ਚਾਹੀਦੀ ਆ।
ਅੱਛਾ, ਇੱਕ ਪੰਚਾਇਤੀ ਜ਼ਮੀਨ ਵਾਲਾ ਆਉਂਦਾ ਹੈਗਾ ਵੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਐਸਸੀ ਭਾਈਚਾਰੇ ਨੂੰ ਇਹ ਜਿਹੜਾ ਤੀਜਾ ਹਿੱਸਾ ਮਿਲਣਾ ਚਾਹੀਦਾ, ਇਹ ਡਿਮਾਂਡ ਉਠਾ ਰਹੇ ਹੋ?
ਹਾਂ, ਇਹ ਜ਼ਮੀਨ ਜਿੱਥੇ ਤੀਜੇ ਹਿੱਸੇ ਦੀ ਮੰਗ ਹੈ, ਬਹੁਤ ਸਾਰੇ ਥਾਵਾਂ ਤੇ ਜਿਨ੍ਹਾਂ ਪਿੰਡਾਂ 'ਚ ਜ਼ਮੀਨਾਂ ਪਈਆਂ ਉੱਥੋਂ ਦੇ ਮਜ਼ਦੂਰਾਂ ਨੂੰ ਅਸੀਂ, ਜਿੱਥੇ ਬਹੁਤ ਸਾਰੀਆਂ ਹੋਰ ਆਪਣੀਆਂ ਮਜ਼ਦੂਰ ਜਥੇਬੰਦੀਆਂ ਇਸ ਗੱਲ ਨੂੰ ਉਠਾਉਣ ਲੱਗੀਆਂ ਹੋਈਆਂ ਕਿਉਂਕਿ ਇਹ ਬਹੁਤ ਸਾਰੇ ਥਾਵਾਂ ਤੇ ਜਦੋਂ ਸਾਂਝਾ ਮਜ਼ਦੂਰ ਮੋਰਚਾ ਬਣਿਆ ਤਾਂ ਇਹ ਉਦੋਂ ਸਾਂਝੇ ਰੂਪ 'ਚ ਵੀ ਇਸ਼ੂ ਬਣਦਾ ਰਿਹਾ ਵੀ ਜਿਹੜੀਆਂ ਪੰਚਾਇਤੀ ਜ਼ਮੀਨਾਂ ਹੈ, ਤੀਜਾ ਹਿੱਸਾ ਉਹਨਾਂ ਦੀ ਮਾਲਕੀ ਆ ਜਾਂ ਉਹਨਾਂ ਦਾ ਜਿਹੜਾ ਠੇ ਵੀ ਪੰਚਾਇਤੀ ਠੇਕੇ ਤੇ ਆ, ਉਹ ਖਾਸ ਕਰਕੇ ਇੱਧਰ ਦਲਿਤ ਵਰਗ ਨੂੰ, ਬੇਜ਼ਮੀਨੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣੀਆਂ ਚਾਹੀਦੀਆਂ, ਤੇ ਜਿਹੜੀਆਂ ਬਾਕੀ ਰਹਿੰਦੀਆਂ ਜ਼ਮੀਨਾਂ ਜ਼ਮੀਨਾਂ ਉਹ ਵੀ ਜਾਂ ਬੇਜ਼ਮੀਨਿਆਂ ਨੂੰ ਤੇ ਥੋੜ ਜ਼ਮੀਨੇ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਉਹ ਮਿਲਣੀਆਂ ਚਾਹੀਦੀਆਂ। ਇਹ ਲੜਾਈ ਆਪਣੇ ਆਪ 'ਚ ਵੱਡੀ ਲੜਾਈ ਆ। ਆ ਜਿੰਨਾ ਚਿਰ ਜਿੱਥੇ ਜਥੇਬੰਦ ਜਥੇਬੰਦੀਆਂ ਵੀ ਜਿਹੜੀਆਂ ਜਥੇਬੰਦ ਹੋ ਕੇ ਲੜ ਰਹੀਆਂ, ਤੇ ਜਿਹੜੇ ਹਜੇ ਜਥੇਬੰਦ ਨਹੀਂ ਹੋਏ ਲੋਕ, ਉਹਨਾਂ ਨੂੰ ਵੀ ਜਥੇਬੰਦ ਹੋ ਕੇ ਇਹ ਵੱਡੀ ਲੜਾਈ ਲੜਨੀ ਪੈਣੀ ਆ।
ਪ੍ਰਧਾਨ ਜੀ, ਇਹ ਦੱਸਿਓ ਕਿ ਇਹ ਸਿਰਫ ਤੇ ਸਿਰਫ ਫਿਲਹਾਲ ਤੁਸੀਂ ਕੱਲ ਵੀ ਪ੍ਰੋਟੈਸਟ ਕੀਤਾ ਤੇ ਇਕੱਤੀ ਤਰੀਕ ਨੂੰ ਅੱਜ ਵੀ ਪ੍ਰੋਟੈਸਟ ਕੀਤਾ ਹੈਗਾ, ਇਹ ਸਿਰਫ ਜ਼ਿਲ੍ਹਾ ਪੱਧਰੀ ਹੀ ਕਰਨ ਦਾ ਹੈਗਾ ਜਾਂ ਇਸ ਤੋਂ ਬਾਅਦ ਇਸ ਨੂੰ ਸਟੇਟ ਪੱਧਰੀ ਜਾਂ ਸੰਘਰਸ਼ ਨੂੰ ਹੋਰ ਤਿੱਖਾ ਵੀ ਕਰੋਗੇ?
ਦੇਖੋ, ਅਸੀਂ ਯਤਨ ਲਾ ਰਹੇ ਹਾਂ ਵੀ ਸਾਰੀਆਂ ਮਜ਼ਦੂਰ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਇਹ ਜਿਹੜੀਆਂ ਮੰਗਾਂ ਹੈ, ਚਾਹੇ ਉਹ ਡਿਪੂਆਂ ਤੇ ਰਾਸ਼ਨ ਦੀ ਮੰਗ ਹੈ, ਚਾਹੇ ਮਨਰੇਗਾ ਦੀ ਮੰਗ ਹੈ, ਚਾਹੇ ਪੈਨਸ਼ਨਾਂ 'ਚ ਵਾਧੇ ਦੀ ਮੰਗ ਹੈ, ਚਾਹੇ ਜਿਹੜੇ ਵੀ ਸੁਸਾਇਟੀਆਂ ਦੇ ਵਿੱਚ ਮਜ਼ਦੂਰਾਂ ਦੇ ਹਿੱਸਿਆਂ ਦੀ ਮੰਗ ਹੈ, ਮਜ਼ਦੂਰਾਂ ਦੇ ਘਰਾਂ ਤੇ ਜ਼ਮੀਨਾਂ ਦੇ ਮਾਲਕੀ ਹੱਕਾਂ ਦੀ ਮੰਗ ਹੈ, ਇਹਨਾਂ ਮੰਗਾਂ ਨੂੰ ਲੈ ਕੇ ਇੱਕ ਵੱਡੀ ਲਾਮਬੰਦੀ, ਵੱਡੀ ਲੜਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਅਸੀਂ ਯਤਨ ਜੁਟਾ ਰਹੇ ਹਾਂ ਪਿਛਲੇ ਸਮੇਂ ਤੋਂ। ਹਾਂ, ਜੇ ਆਉਣ ਵਾਲੇ ਸਮਿਆਂ ਦੇ ਅੰਦਰ ਬਾਕੀ ਜਥੇਬੰਦੀਆਂ ਨਾਲ ਸਹਿਮਤੀ ਬਣ ਜਾਂਦੀ ਹੈ ਮਜ਼ਦੂਰ ਜਥੇਬੰਦੀਆਂ ਨਾਲ, ਤਾਂ ਇਹਨੂੰ ਸਾਂਝੇ ਰੂਪ 'ਚ ਲੜਿਆ ਜਾਊਗਾ। ਜੇ ਨਹੀਂ ਤਾਂ ਘੱਟੋ ਘੱਟ ਅਸੀਂ ਆਪਣਾ ਪੰਜਾਬ ਪੱਧਰ ਤੇ ਕੋਈ ਨਾ ਕੋਈ ਜ਼ਰੂਰ ਇਹਦਾ ਫੈਸਲਾ ਕਰਾਂਗੇ ਤਾਂ ਕਿ ਇਹਨਾਂ ਮੰਗਾਂ ਨੂੰ ਮਜ਼ਦੂਰਾਂ ਤੇ ਲਾਗੂ ਕਰਵਾਇਆ ਜਾ ਸਕੇ। ਇਹ ਲੋਕਾਂ ਦੀ ਜਥੇਬੰਦ ਤਾਕਤ ਤੋਂ ਬਿਨਾਂ ਲਾਗੂ ਨਹੀਂ ਹੋਣੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਜਿਵੇਂ ਬਾਕੀ ਵਰਗ, ਚਾਹੇ ਇੱਥੋਂ ਦਾ ਕਿਸਾਨ ਲੜ ਰਿਹਾ, ਚਾਹੇ ਇੱਥੋਂ ਦੇ ਮੁਲਾਜ਼ਮ ਲੜ ਰਹੇ ਆ, ਚਾਹੇ ਇੱਥੋਂ ਦੇ ਹੋਰ ਅੱਡ ਅੱਡ ਵਰਗ ਲੜ ਰਹੇ ਆ ਇਕੱਠੇ ਹੋ ਕੇ, ਸਾਨੂੰ ਵੀ ਆਪਦਾ ਭਾਈਚਾਰਾ ਕਾਇਮ ਕਰਕੇ, ਇਕਜੁੱਟਤਾ ਕਾਇਮ ਕਰਕੇ ਜਾਣੀ ਮੈਦਾਨ ਦੇ ਵਿੱਚ ਨਿੱਤਰਨਾ ਚਾਹੀਦਾ ਤਾਂ ਕਿ ਆਪਾਂ ਇਹਨਾਂ ਮੰਗਾਂ ਨੂੰ ਲਾਗੂ ਕਰਵਾ ਸਕੀਏ।
ਧੰਨਵਾਦ ਜੀ।
ਧੰਨਵਾਦ।
ਖੜ ਜਾਓ ਜੀ ਇੱਕ ਮਿੰਟ, ਆ ਇਧਰੋਂ ਸ਼ਾਰਟ ਬਣਾ ਲਈ ਇੱਕ ਸਾਡਾ ਤੁਰਿਆ ਆਉਂਦਾ ਚੰਗਾ। ਹਾਂ, ਸਾਰੇ ਵਿੱਚ ਝੰਡੇ ਆ ਜਾਣਗੇ ਆਪਣਾ ਆਪ ਦਾ।